ਪਰਮਾ ਪੁੱਤ, ਮੇਰੀ ਗੱਲ ਸੁਣ।
ਹਾਂਜੀ ਮੰਮੀ।
ਇੱਕ ਅੱਜ ਤੂੰ ਬਿਨਾਂ ਦੱਸੇ ਤੋਂ ਗਿਆ ਹੈ, ਦੂਜਾ ਤੂੰ ਰੋਟੀ ਨਹੀਂ ਖਾ ਕੇ ਗਿਆ। ਤੈਨੂੰ ਮਾਸਾ ਅਕਲ ਨਹੀਂ ਗਈ ਵੀ ਕਮ ਸੇ ਕਮ ਆਪਣੇ ਮਾਂ ਪਿਓ ਨੂੰ ਦੱਸ ਕੇ ਜਾਈਦਾ ਵਾ ਤੇ ਭੁੱਖੇ ਢਿੱਡ ਘਰੋਂ ਬਾਹਰ ਨਹੀਂ ਜਾਈਦਾ।
ਉਹ ਮੰਮੀ ਮੇਰੀ ਗੱਲ ਸੁਣੋ, ਮੈਂ ਤੇ ਇਸ ਕਰਕੇ ਚੱਲ ਗਿਆ, ਮੈਂ ਕਿਹਾ ਇਹਨੇ ਰੌਲਾ ਪਾ ਦੇਣਾ ਵਾ, ਤੇ ਫਿਰ ਮੈਂ ਕਿਹਾ ਜਾਵਾਂ ਦਵਾ ਦਵ ਜਾਵਾਂ। ਉਹਦਾ ਵੀ ਮੈਨੂੰ ਫੋਨ ਆਉਣ ਡਿਆ ਸੀ, ਕਹਿੰਦਾ ਛੇਤੀ ਆ ਜਾ।
ਦੱਸ ਕਿਹੜਾ ਫੋਨ ਆਉਣ ਡਿਆ ਸੀ ਤੈਨੂੰ?
ਮੰਮੀ ਦੱਸਾਂ ਕੀ ਗੱਲ, ਮੇਰਾ ਦੋਸਤ ਹੈਗਾ ਮੈਕ, ਉਹਦੇ ਨਾਲ ਮੈਂ ਕੰਮ ਲੱਗਾ ਸਟਾਰਟ ਕਰਨ।
ਹੂੰ ਕੰਮ ਸਟਾਰਟ ਕਰਨ ਲੱਗਾ ਵਾ?
ਆਹੋ, ਨਵਾਂ।
ਅੱਛਾ, ਇੱਕ ਗੱਲ ਮੇਰੀ ਸੁਣ ਧਿਆਨ ਨਾਲ, ਜਦੋਂ ਵੀ ਕੋਈ ਨਵਾਂ ਕੰਮ ਕਰੀਏ ਨਾ, ਕਮ ਸੇ ਕਮ ਆਪਣੇ ਮਾਂ ਪਿਓ ਨਾਲ ਸਲਾਹ ਤੇ ਹੁੰਦੀ ਆ ਨਾ।
ਠੀਕ ਹੈ ਜੀ। ਹਾਂਜੀ। ਹੁਣ ਮੈਂ ਤੁਹਾਡੇ ਨਾਲ ਆਣ ਕੇ ਸਲਾਹ ਕਰਨੀ ਹੈ ਤੇ ਇਸੇ ਕਰਕੇ ਤੇ ਮੈਂ ਆ ਗਿਆ ਪਹਿਲਾਂ ਹੀ। ਮੈਂ ਕਿਹਾ ਮੈਂ ਘਰ ਜਾ ਕੇ ਸਲਾਹ ਕਰਦਾ, ਫਿਰ ਮੈਂ ਤੁਹਾਨੂੰ ਦੱਸਦਾ ਵਾਂ। ਠੀਕ ਹੈ ਜੀ।
ਹੂੰ
ਦੋ ਦੋ ਕਰੋੜ ਰੁਪਈਆ ਪ੍ਰੋਫਿਟ ਆ ਉਹਦੇ ਵਿੱਚ ਪੂਰਾ ਪੂਰਾ। ਦੋ ਕਰੋੜ, ਆਹੋ, ਦੋ ਕਰੋੜ ਹੀ ਅਸੀਂ ਲਾਉਣਾ ਵਾ ਤੇ ਦੋ ਕਰੋੜ ਰੁਪਈਆ ਹੀ ਪ੍ਰੋਫਿਟ ਆਉਣਾ ਸਾਲ ਦਾ।
ਦੋ ਕਰੋੜ? ਤੇ ਪਰ ਪੁੱਤ, ਦੋ ਕਰੋੜ ਰੁਪਈਆ ਆਪਾਂ ਕਿੱਥੇ ਕਰ ਰੱਖਿਆ ਵਾ? ਕਿੱਥੋਂ ਦੇਣਾ ਦੋ ਕਰੋੜ?
ਮੰਮੀ ਅਸੀਂ ਇੱਕ ਕਰੋੜ ਹੀ ਦੇਣਾ ਵਾ ਤੇ ਇੱਕ ਕਰੋੜ ਉਹਨੇ ਪਾਉਣਾ ਵਾ।
ਹੂੰ ਅੱਛਾ, ਤੇ ਪਰ ਪੁੱਤ ਮੇਰੀ ਗੱਲ ਸੁਣ, ਡਰ ਹੀ ਲੱਗਦਾ ਵਾ, ਹੈ ਤੇ ਰਿਸਕੀ ਆ ਨਾ ਏਡਾ ਵੱਡਾ।
ਉਹ ਰਿਸਕ ਨਹੀਂ ਹੈਗਾ ਮੰਮੀ, ਇਹ ਕੰਮ ਦੇ ਵਿੱਚ ਇਦਾਂ ਵਾ ਕਿ ਵੇਖੋ ਪ੍ਰਾਪਰਟੀ ਦਾ ਕੰਮ ਵਾ ਨਾਲ ਤੇ ਨਾਲ ਫਾਈਨਾਂਸ ਦਾ ਕੰਮ ਵਾ।
ਹੂੰ ਅੱਛਾ।
ਠੀਕ ਆ ਜੀ, ਇਹਦੇ ਵਿੱਚ ਅਸੀਂ ਲੋਕਾਂ ਨੂੰ ਪੈਸੇ ਦੇਣੇ ਆ ਤੇ ਸਾਡੇ ਡਬਲ ਹੋ ਕੇ ਮਿਲਣੇ ਸਾਨੂੰ।
ਹਾਂ ਹਾਂ
ਇਹ ਨਾ ਹੋਵੇ ਕੱਲ ਨੂੰ ਮਗਰੋਂ ਠੱਗੀ ਮਾਰ ਕੇ ਚੱਲ ਜੇ।
ਉਹ ਨਹੀਂ ਨਹੀਂ, ਇਹ ਗੌਰਮੈਂਟ ਦੇ ਅ, ਸਾਰੀਆਂ ਗਾਈਡਲਾਈਨਾਂ ਦੇ ਨਾਲ ਹੀ ਕੰਮ ਹੋਣਾ ਵਾ, ਇਦਾਂ ਨਹੀਂ ਹੋਣਾ।
ਇੱਕ ਗੱਲ ਵੇਖ ਪੁੱਤ, ਪਹਿਲਾਂ ਸਾਨੂੰ ਕੋਲੋਂ ਲਾਉਣੇ ਪੈਣੇ ਆ ਤੇ ਫੇਰ ਹੀ ਆਉਣੇ ਆ।
ਤੇ ਮੰਮੀ ਹਰ ਕੋਈ ਕੰਮ ਇਦਾਂ ਹੀ ਹੁੰਦਾ, ਕੋਲੋਂ ਲਾਵਾਂਗੇ ਤੇ ਫੇਰ ਹੀ ਪੈਸੇ ਆਉਣੇ ਆ।
ਠੀਕ ਆ ਨਾ? ਪੁੱਤ ਮੇਰੀ ਗੱਲ ਸੁਣ ਲੈ ਧਿਆਨ ਨਾਲ, ਜਿੰਨਾ ਚਿਰ ਤੂੰ ਆਪਣੇ ਪਿਓ ਨਾਲ ਸਲਾਹ ਨਹੀਂ ਨਾ ਕਰਦਾ ਤੇ ਉਹ ਤੇਰੀ ਹਾਂ 'ਚ ਹਾਂ ਨਹੀਂ ਮਿਲਾਉਂਦੇ, ਓਨਾ ਚਿਰ ਕੋਈ ਕੰਮ ਨਾ ਕਰੀ, ਠੀਕ ਵਾ ਨਾ?
ਚਲੋ ਠੀਕ ਹੈ।
ਆ ਜਾਂ ਤੂੰ ਬੁਲਾ ਕੇ ਲਿਆ ਮੇਰੀ ਧੀ।
ਮੈਂ ਲੈ ਕੇ ਆਵਾਂ ਡੈਡੀ ਨੂੰ?
ਮੰਮੀ ਇੰਨੀ ਟੈਨਸ਼ਨ ਨਹੀਂ ਲਈਦੀ ਹੋਈ ਕੋਈ।
ਮੈਂ ਟੈਨਸ਼ਨ ਕਿਉਂ ਨਾ ਲਵਾਂ? ਪਤਾ ਕੀ ਗੱਲ ਵਾ, ਤਾਂ ਜਾਂਦੇ ਜਾਂਦੇ ਕਈ ਵਾਰੀ ਡੁੱਬ ਵੀ ਜਾਈਦਾ ਵਾ ਤੇ ਡਰ ਲੱਗਦਾ ਵਾ। ਮਹਾਂ ਤੇ ਮਾਲਕ ਨੇ ਸਾਨੂੰ ਸਭ ਕੁਝ ਦਿੱਤਾ ਵਾ ਤੇ ਬੜੇ ਵਧੀਆ ਹੀ ਆਪਣੇ ਘਰ ਵਾ, ਤੇ ਜਿਹੜਾ ਕੰਮ ਚੱਲਣ ਡਿਆ ਨਾ ਸਾਡਾ ਬਹੁਤ ਸੋਹਣਾ ਚੱਲਣ ਡਿਆ ਵਾ। ਮੈਂ ਤਾਂ ਕਹਿੰਦੀ ਚੁੱਪ ਕਰਕੇ ਉਹ ਚਲਾਈ ਜਾ।
ਨਹੀਂ ਮੰਮੀ, ਪਰ ਦੱਸਾਂ ਕੀ ਗੱਲ ਆ, ਹੁਣ ਇੱਥੇ ਇੰਨੇ ਕੁ ਕੰਮ ਦੇ ਉੱਤੇ ਤੇ ਬੈਠੇ ਨਹੀਂ ਰਹਿਣਾ, ਜੇ ਰਿਸਕ ਲਵਾਂਗੇ ਤੇ ਫੇਰ ਹੀ ਆ ਕੋਈ ਨਾ ਕੋਈ ਕੰਮ ਹੋਊਗਾ। ਜੇ ਅਸੀਂ ਇੱਥੇ ਬੈਠੇ ਰਹੇ ਰਿਸਕ ਲਿਆ, ਉਹ ਦੋ ਚਾਰ ਲੱਖ ਦਾ ਮਹੀਨੇ ਦੇ ਆਉਣ ਦੇ ਨਾਲ ਕੀ ਬਣਦਾ?
ਪਤਾ ਨਹੀਂ ਤੇਰੇ ਦਿਮਾਗ 'ਚ ਕੀ ਚੱਲਦਾ ਰਹਿੰਦਾ ਵਾ।
ਮੈਨੂੰ ਤਾਂ ਨਹੀਂ ਇਹ ਚੀਜ਼ ਲੱਗਦੀ ਕੋਈ ਵਧੀਆ।
ਪਤਾ ਨਹੀਂ ਆ ਪੁੱਤ ਕੀ ਸੋਚਦਾ ਵਾ, ਕੀ ਤੇਰੇ ਦਿਮਾਗ 'ਚ ਚੱਲਦਾ ਵਾ, ਮੈਨੂੰ ਤਾਂ ਕੋਈ ਸਮਝ ਹੀ ਨਹੀਂ ਆਉਣ ਡਈ। ਆ ਗਿਆ ਤੇਰਾ ਪਿਓ, ਕਰ ਲਾ ਗੱਲ।
ਉਹ ਕਾਹਦੀ ਸਲਾਹ ਹੋਣ ਦੀ ਸਾਡੇ ਟੱਬਰ ਬੈਠੇ ਜੀ?
ਉਹ ਸਲਾਹ ਤੇ ਡੈਡੀ ਇਹੋ ਹੀ ਹੋਣ ਡਈ ਆ, ਮੇਰਾ ਦੋਸਤ ਵਾ ਮੈਕ, ਉਹਦੇ ਨਾਲ ਇਨਵੈਸਟ ਕਰਨ ਲੱਗਾ ਮੈਂ ਦੋ ਕਰੋੜ ਰੁਪਈਆ।
ਹੂੰ। ਅੱਛਾ। ਅੱਛਾ।
ਕਰੋੜ ਉਹਨੇ ਕਰਨਾ, ਕਰੋੜ ਹੀ ਮੈਂ ਕਰਨਾ ਵਾ।
ਹਾਂ।
ਪ੍ਰਾਪਰਟੀ ਦਾ ਤੇ ਫਾਈਨਾਂਸ ਦਾ ਕੰਮ ਵਾ।
ਅੱਛਾ।
ਠੀਕ ਹੈ ਜੀ, ਤੇ ਡੈਡੀ ਆਉਂਦੇ ਸਾਲ ਸਾਨੂੰ ਦੁੱਗਣੇ ਪੈਸੇ ਮਿਲਣੇ ਉਹਦੇ 'ਚ।
ਉਹ ਵੇਖੀ ਕਿਤੇ ਤਾਂ ਜਾਂਦਾ ਕਿ ਡੋਬੀ ਨਾ ਜਾਈਂ, ਕਿਤੇ ਸਲਾਹ ਲੈ ਲਾ ਹੋਰ ਕਿਸੇ ਦੀ।
ਸਲਾਹ ਹੁਣ ਡੈਡੀ ਹੁਣ ਪਰਿਵਾਰ ਦੀ ਸਲਾਹ ਲੈਣੀ ਸੀ, ਮੈਂ ਪਰਿਵਾਰ ਦੀ ਲੈ ਲਈ ਆ, ਬਾਕੀ ਤੁਸੀਂ ਦੱਸੋ ਹੁਣ ਮੈਨੂੰ ਕਿੱਦਾਂ ਕਰਨੀ ਹੈ, ਕਿਉਂਕਿ ਇਨਵੈਸਟ ਤੇ ਸਾਨੂੰ ਕਰਨਾ ਹੀ ਪੈਣਾ ਵਾ।
ਮੇਰੀ ਗੱਲ ਸੁਣ ਲੈ, ਇੰਨੇ ਪੈਸੇ ਕੋਲ ਤੇ ਹੈ ਨਹੀਂਗੇ, ਤੇ ਇਹ ਆ ਵੀ ਲਿਮਟ ਲੁਮਟ ਬਣਾਉਣੀ ਪੈਣੀ ਆ ਜੀਵਨ।
ਚਲੋ ਮੈਂ ਤੇ ਇਹ ਸਲਾਹ ਦਊਂਗੀ ਤੁਹਾਨੂੰ ਵੀ ਜੇ ਤੇ ਕੰਮ ਹੈਗਾ ਨਾ ਵਧੀਆ, ਤੇ ਫਿਰ ਤੇ ਆਪਾਂ ਦੋਵੇਂ ਜਣੀਆਂ ਆਪਣਾ ਸੋਨਾ ਵੀ ਦੇ ਦਾਂਗੇ।
ਹੈਂ
ਕਿਉਂ, ਠੀਕ ਵਾ ਨਾ ਪੁੱਤ?
ਹੂੰ।
ਹਾਂਜੀ, ਕੋਈ ਗੱਲ ਨਹੀਂ ਫਿਰ ਤਾਂ ਕੋਈ।
ਹਾਂ, ਫਿਰ ਤੇ ਆਪਾਂ ਪੁੱਤ ਤੇਰੇ ਨਾਲ ਵਾਂ, ਪਰ ਇੱਕ ਗੱਲ ਦਾ ਧਿਆਨ ਰੱਖੀ, ਵੇਖੀ ਕਿਤੇ ਤਾਂ ਨੂੰ ਜਾਂਦਾ ਜਾਂਦਾ ਕਿਤੇ ਥਾਂ ਹੀ ਨਾ ਡਿੱਗ ਪਈ।
ਉਹ ਨਹੀਂ ਨਹੀਂ, ਇਦਾਂ ਨਹੀਂ ਹੁੰਦੀ ਮੰਮੀ।
ਹੁਣ ਤੈਨੂੰ ਇਸ ਗੱਲ ਦਾ ਵੀ ਪਤਾ ਵਾ ਵੀ ਅਸੀਂ ਸਾਰਾ ਕੁਝ ਘਰੋਂ ਲਾ ਕੇ ਤੇ ਫੇਰ ਇਹ ਕੰਮ ਸਟਾਰਟ ਹੋਣਾ ਵਾ, ਠੀਕ ਆ ਨਾ?
ਠੀਕ ਆ।
ਤੇ ਧਿਆਨ ਦੇ ਨਾਲ ਕਰੀ ਮੇਰਾ ਪੁੱਤ, ਬੜੀ ਔਖੀ ਕਮਾਈ ਕੀਤੀ ਆ ਤੇ ਮਸਾਂ ਹੀ ਘਰ ਬਣਾਇਆ ਆਪਾਂ।
ਮੈਂ ਤੇ ਅੱਗੇ ਇਹਨੂੰ ਕਹਿਣ ਡਿਆ, ਮੈਂ ਤੇਰੇ ਹੁੰਦਿਆਂ ਪਹਿਲਾਂ ਵੀ ਕਿਹਾ, ਮੈਂ ਕਿਹਾ ਧੋਖੇ ਧਾਖੇ ਬੜੇ ਹੁੰਦੇ ਅੱਜ ਕੱਲ੍ਹ ਤੇ ਬਚ ਕੇ ਰਹੀਂ, ਠੀਕ ਆ?
ਨਾਲੇ
ਠੀਕ ਹੈ।
ਚਲੋ ਕਾਰੋਬਾਰ ਤੇ ਤੂੰ ਆਪਣਾ ਹੀ ਕਰਨਾ ਹੈ।
ਇੰਨਾ ਕੁਝ ਬਣਾਇਆ ਵਾ ਅਸੀਂ ਏਡਾ ਵਧੀਆ ਹਨਾ, ਵੀ ਇੰਨਾ ਕੁਛ ਅਸੀਂ ਅੱਗੇ ਮਸਾਂ ਇੰਨੀ ਮਿਹਨਤ ਕਰ ਕਰਕੇ ਬਣਾਇਆ ਵਾ, ਤੇ ਇਹ ਨਾ ਹੋਵੇ ਵੀ ਕੱਲ ਨੂੰ ਕੋਈ ਇਹੋ ਜਿਹਾ ਕੰਮ ਹੋ ਜਾਵੇ ਜਿਹਦੇ ਕਰਕੇ ਸਾਡਾ ਡੁੱਬ ਹੀ ਜਾਵੇ ਸਾਰਾ ਕੁਝ।
ਉਹ ਤੇ ਗੱਲ ਵਾ।
ਨਹੀਂ, ਕੋਈ ਗੱਲ ਨਹੀਂ, ਬਾਕੀ ਵੇਖ ਲੈਣੇ ਲਿਮਟ ਦਾ ਵੀ।
ਮੇਰੀ ਗੱਲ ਤੇ ਸੁਣ, ਨਹੀਂ ਤੇ ਹੋਰ ਕੋਈ ਛੋਟਾ ਹੋਰ ਕੰਮ ਕਰ ਲਾ ਕੋਈ, ਥੋੜੇ ਪੈਸੇ ਦੇ ਲਾ ਕੇ ਕੰਮ ਕੰਮ ਚੱਲ ਪਏ।
ਹਾਂਜੀ। ਉਹ ਡੈਡੀ, ਦੱਸਾਂ ਕੀ ਗੱਲ ਆ, ਜਿਹੜੇ ਵੱਡੇ ਕੰਮ ਆ ਨਾ, ਇਨਵੈਸਟ ਤੇ ਵੱਡਾ ਹੀ ਕਰਨਾ ਪੈਣਾ ਨਾ ਸਾਨੂੰ, ਫੇਰ ਹੀ ਜਾ ਕੇ ਕੋਈ ਨਾ ਕੋਈ ਪ੍ਰੋਫਿਟ ਆਉਣਾ ਵਾ।
ਹੈਂ ਹੂੰ ਹੂੰ।
ਜੇ ਲੱਖ ਵਾਲਾ ਕੰਮ ਕੰਮ ਕਰਾਂਗੇ ਤੇ ਸਾਨੂੰ ਦਸ ਹਜ਼ਾਰ ਆਉਣਾ, ਜੇ ਕਰੋੜ ਵਾਲਾ ਕਰਾਂਗੇ ਤੇ ਸਾਨੂੰ ਦਸ ਲੱਖ ਆਉਣਾ।
ਉਹ ਚੱਲ ਯਾਰ, ਅਸੀਂ ਤੇ ਕਹਿੰਦੇ ਵੀ ਚਲੋ ਕਾਰੋਬਾਰ ਵਧੀਆ ਚੱਲਣਾ ਚਾਹੀਦਾ ਵਾ, ਠੀਕ ਨੀ?
ਆਹੋ।
ਚਲੋ ਪੁੱਤ, ਇੱਥੋਂ ਤੱਕ ਤੇ ਆਪਾਂ ਤੁਹਾਨੂੰ ਲੈਣ ਦਾ, ਠੀਕ ਆ ਨਾ?
ਠੀਕ ਹੈ ਜੀ, ਹਾਂਜੀ।
ਵਧੀਆ ਪੜਾਇਆ ਲਿਖਾਇਆ, ਸਾਰੇ ਕੰਮ ਵਧੀਆ ਕੀਤੇ, ਹੁਣ ਅੱਗੋਂ ਤੁਹਾਡੀ ਲਾਈਫ ਆ, ਜੇ ਤੁਹਾਨੂੰ ਵਧੀਆ ਲੱਗਦਾ ਵਾ ਕੁਛ ਤੇ ਵੇਖ ਲਓ, ਆਪਾਂ ਨਾਲ ਆ। ਕਿਉਂ ਪੁੱਤ?
ਉਹ ਨਾਲੇ ਗੱਲ ਤੇ ਇਹ ਆ ਵੀ ਜੇ ਜੇ ਲਿਮਟ ਵਾ ਨਾ, ਉਹ ਵੀ
ਹਾਂਜੀ ਹਾਂਜੀ।
ਹੂੰ।
ਦਸ ਪੰਦਰਾਂ ਤੇ ਜਾਂ ਵੀਹ ਲੱਖ ਦੀ ਬਣਦੀ, ਇਸ ਤੋਂ ਵੱਧ ਨਹੀਂ ਬਣਾਉਂਦੇ।
ਹੂੰ।
ਨਹੀਂ, ਕੋਈ ਗੱਲ ਨਹੀਂ, ਉਹ ਵੀ ਗੱਲ ਮੈਨੇਜਰ ਨਾਲ ਕਰ ਲੈਂਦੇ ਆ ਤੇ ਬਾਕੀ ਮੈਂ ਆਪਣੇ ਸੀਏ ਨਾਲ ਗੱਲ ਕਰ ਲੈਂਦਾ ਵਾ,
ਠੀਕ ਹੈ ਨਾ? ਆਹੋ ਆਹ
ਚਲੋ ਕੋਈ ਨਹੀਂ, ਕੋਈ ਸੇਵਿੰਗ ਵੀ ਹੈਗੀ ਆ, ਕੋਈ ਸਾਡਾ
ਵੇਖਦੇ ਕੀ ਕਹਿੰਦੇ ਆ।
ਉਹ ਚਲੋ ਕੋਈ ਨੀ, ਕੋਈ ਪਾ ਲਾ ਕੇ
ਸੋਨਾ ਹੈਗਾ ਵਾ, ਪਾ ਲਾ ਕੇ ਕਰੋੜ
ਹਾਂਜੀ।
ਕੋਈ ਲਾਗੇ ਸ਼ਾਗੇ ਪਹੁੰਚ ਜਾਂਗੇ।
ਰੁਪਈਆ ਤੈਨੂੰ ਕਰ ਦਾਂਗੇ, ਠੀਕ ਆ
ਆਹੋ,
ਠੀਕ ਆ, ਹਾਂਜੀ।
ਨਾ? ਤੇ ਪਰ ਇਹ ਆ ਵੀ ਧਿਆਨ ਨਾਲ ਪਹਿਲਾਂ ਪਤਾ ਪੁਤਾ ਚੰਗੀ ਤਰ੍ਹਾਂ ਕਰ ਲਾ ਵੀ ਪੈਸੇ ਡੁੱਬ ਹੀ ਨਾ ਜਾਣ ਕਿਤੇ ਸਾਰੇ ਸਾਡੇ।
ਨਹੀਂ ਨਹੀਂ, ਠੀਕ ਆ, ਹਾਂਜੀ।
ਬਸ ਇਹੋ ਗੱਲੋਂ ਖਿਆਲ ਹੁੰਦਾ ਵਾ।
ਹਾਂ
ਹੈ ਹਾਂ, ਚਲੋ ਆ ਜਾ।
ਚਲੋ ਕੋਈ ਗੱਲ ਨਹੀਂ, ਚਲੀਏ ਡੈਡੀ ਫਿਰ। ਚਲੋ।
ਪੁੱਤ, ਪਤਾ ਨਹੀਂ ਆ, ਕੰਮ ਤੇ ਲੱਗਾ ਨਵਾਂ ਸ਼ੁਰੂ ਕਰਨ, ਪਰ ਵਿੱਚੇ ਵਿੱਚ ਦਿਲ ਵੀ ਡਰਦਾ ਵਾ, ਕਈਆਂ ਦਾ ਧੋਖੇ ਬੜੇ ਹੁੰਦੇ ਈ ਓ।
ਉਹੀ ਤਾਂ ਗੱਲ ਆ ਮੰਮੀ, ਧੋਖੇ ਤਾਂ ਅੱਜ ਕੱਲ੍ਹ ਉੱਪਰ ਹੀ ਰੱਖੇ ਆ, ਲੋਕਾਂ ਦੇ ਦਿਲ 'ਚ ਵੜ ਕੇ ਥੋੜ੍ਹੀ ਵੇਖਿਆ ਵਾ ਕੀ ਹੈਗਾ ਕੀ ਨਹੀਂ।
ਹੂੰ
ਪਰ ਚਲੋ ਜੇ ਕਰਨ ਲੱਗੇ ਆ ਤਾਂ ਹੁਣ ਵਧੀਆ ਹੀ ਹੋਊਗਾ, ਕੀ ਪਤਾ ਹੁੰਦਾ ਹੁਣ।
ਹੂੰ ਪਤਾ ਨਹੀਂ ਹੈ ਵੀ ਜਿੱਦੀ ਜਿਹਾ ਵਾ, ਜਿੱਦ ਪੂਰੀ ਕਰਕੇ ਹਟਦਾ ਹੁੰਦਾ ਏ, ਸ਼ੁਰੂ ਤੋਂ ਆਦਤ ਵਾ ਇਹਦੀ।
ਹਾਂਜੀ।
ਤੇ ਚਲੋ ਕੋਈ ਨਹੀਂ, ਹੁਣ ਅਸੀਂ ਨਾ ਸਾਥ ਦਿੱਤਾ ਤੇ ਕਿੰਨੇ ਦੇਣਾ ਫਿਰ ਇਹਦਾ, ਹਨਾ?
ਉਹੀ ਤਾਂ ਗੱਲ ਆ, ਕੋਈ ਨਹੀਂ, ਅਸੀਂ ਤਾਂ ਜਿੱਥੋਂ ਤੱਕ ਹੋ ਸਕਦਾ ਕਰ ਸਕ- ਕਰ ਦਾਂਗੇ ਨਾ।
ਹੂੰ ਉਹੀ ਆ ਨਾ, ਤੇ ਜੇ ਅੱਜ ਡੱਕੇ ਪਾਈਏ ਤੇ ਫਿਰ ਤੈਨੂੰ ਪਤਾ ਹੀ ਆ ਨਿਆਣਿਆਂ ਦਾ, ਹਨਾ?
ਆਹੋ, ਫਿਰ ਉਹਨੇ ਕਹਿਣਾ ਮੇਰਾ ਪਹਿਲਾਂ ਹੀ ਕੰਮ ਸ਼ੁਰੂ ਹੋਣ ਤੋਂ ਪਹਿਲਾਂ ਹੀ ਇਹਨਾਂ ਨੇ ਨਾ ਕਰਤੀ ਹੈ।
ਹੂੰ ਆਹ ਫਿਰ ਮਨ ਟੁੱਟ ਜਾਂਦਾ ਬੱਚੇ ਦਾ। ਚਲ ਕੋਈ ਗੱਲ ਨਹੀਂ, ਕਰ ਲੈਂਦੇ ਸਟਾਰਟ ਇਹਨੂੰ।
ਹਾਂਜੀ।
ਚਲ ਆਪਾਂ ਵੇਖੀਏ ਕੋਈ ਕੰਮ।
ਚਲੋ ਠੀਕ ਆ ਫਿਰ।
ਜੀਵਨ, ਉਹਨੇ ਤੁਹਾਨੂੰ ਕੱਲ ਕਾਗਜ਼ ਦਿੱਤੇ ਦੇ ਉਹ ਪੈਲੀ ਦੇ।
ਹਾਂਜੀ। ਅੱਛਾ, ਪੈਲੀ ਦੇ?
ਆਹੋ, ਵੀ ਉੱਤੇ ਬਣਨੀ ਆ ਲਿਮਟ ਕਾ।
ਚਲੋ ਦਿੰਨੀ ਆ। ਨਹੀਂ, ਚੱਲੇ ਜੇ ਹੁਣ ਤੁਸੀਂ?
ਆਹੋ।
ਅੱਛਾ ਅੱਛਾ, ਸਾਰੇ ਕੰਮ ਧਿਆਨ ਨਾਲ ਕਰਿਓ, ਮੇਰਾ ਤਾਂ ਮਨ ਜਿਹਾ ਡਰਦਾ ਵਾ।
ਉਹ ਚੱਲ ਯਾਰ, ਮੈਂ ਨਾ ਚੱਲ ਕੰਮ ਚੱਲ ਪਏ ਤਾਂ ਚਲੋ ਵਧੀਆ ਕਾਰੋਬਾਰ ਤੇ ਲੱਗ ਜੂ ਆਪਣੇ ਤੇ।
ਹੂੰ ਜੇ ਤੇ ਚੱਲ ਪਿਆ ਫਿਰ ਤੇ ਬਹੁਤ ਵਧੀਆ।
ਆਹੋ,
ਚਲੋ ਕੋਈ ਨਹੀਂ, ਹੁਣ ਕੋਈ ਵੀ ਕੰਮ ਕਰਨ ਲੱਗੇ ਥੋੜਾ ਬਹੁਤਾ ਰਿਸਕ ਤੇ ਲੈਣਾ ਪੈਣਾ ਸਾਨੂੰ ਵੀ।
ਉਹ ਕੋਈ ਗੱਲ ਨਹੀਂ, ਆ ਜਾ।
ਮੈਂ ਇੱਥੇ ਸਾਂਭ ਕੇ ਰੱਖਿਆ ਸਾਰਾ ਕੁਝ ਤੁਹਾਡਾ।
ਤੇ ਚੱਲ ਕੋਈ ਗੱਲ ਨੀ। ਹੈ ਹੋਈ ਹੋਈ ਬਸ ਇਹਦੇ ਵਿੱਚ ਹੀ।
ਇਹਦੇ ਵਿੱਚ ਹੀ ਆ ਨਾ ਸਾਰੇ? ਚੈੱਕ ਕਰ ਲਓ ਇੱਕ ਵਾਰੀ।
ਨਹੀਂ, ਆ ਵਿੱਚ ਹੀ ਜੁਗਾੜ ਸਾਰਾ, ਕੋਈ ਗੱਲ ਨਹੀਂ। ਠੀਕ, ਚੱਲ ਚੰਗਾ ਫਿਰ, ਹੈਂ, ਚੱਲਦੇ ਆ।
ਚਲੋ ਠੀਕ ਹੈ, ਮੇਰੀ ਗੱਲ ਸੁਣੋ, ਧਿਆਨ ਨਾਲ ਕਰਿਓ ਪੇਪਰ ਸਾਰੇ ਤੇ ਟਾਈਮ ਨਾਲ ਘਰ ਆ ਜਿਓ।
ਹੈਂ, ਕੋਈ ਨਹੀਂ।
ਹੈ
ਆਹੋ, ਕੋਈ ਨਹੀਂ, ਠੀਕ, ਚੱਲ ਚੰਗਾ ਫਿਰ, ਹੈਂ।
ਕੰਮ ਹੋ ਜਾਊਗਾ ਤੇ ਫੋਨ ਕਰ ਦਿਓ ਇੱਕ ਵਾਰੀ।
ਠੀਕ ਹੈ, ਠੀਕ।
ਚੱਲ ਹੁਣ ਚੰਗਾ ਚੰਗਾ ਕੰਮ ਹੋ ਜੇ ਸਾਰਾ।
ਡੈਡੀ ਆ ਜਾਓ ਹੁਣ।
ਚੱਲ ਚੱਲ, ਆ ਗਏ।
ਆ ਖੋਲ ਲਓ ਦਰਵਾਜ਼ਾ ਵੀ।
ਉਹ ਯਾਰ, ਆਹ ਕੁਰਸੀ ਲੈ ਆ, ਇੱਥੇ ਆ ਲੈ ਬਾਹਰ ਹੀ।
ਆ ਗਏ ਜੀ?
ਆਹੋ, ਆ ਗਏ, ਆ ਗਏ। ਬਹਿ ਤੂੰ।
ਪਾਣੀ ਲਿਆਵਾਂ?
ਹੈਂ? ਨਹੀਂ ਨਹੀਂ, ਪਾਣੀ ਕੀ ਪੀਣਾ ਵਾ, ਚਾਹ ਪੀਣੇ ਠਹਿਰ ਕੇ। ਹੈਂ?
ਅੱਛਾ ਠੀਕ ਆ।
ਆਹੋ,
ਚਲੋ ਜਿਹੜੇ ਕੰਮ ਗਏ ਹੋ ਗਿਆ ਵਧੀਆ।
ਕੰਮ ਤੇ ਹੋ ਗਿਆ ਵਾ। ਉਹ ਕਹਿੰਦਾ ਵੀ ਦਿਨ ਪ- ਚਾਰ ਪੰਜ ਲੱਗ ਜਾਣੇ ਆ।
ਚੱਲ ਚੰਗਾ ਹੋਇਆ। ਕਿੰਨੇ ਕੁ ਲੱਖ ਦੀ ਬਣ ਗਈ ਹੈ ਫਿਰ?
ਸਤਾਰਾਂ ਲੱਖ ਦੀ ਬਣੀ ਆ।
ਅੱਛਾ।
ਤੇ ਬਾਕੀ ਮੈਨੇਜਰ ਕਹਿੰਦਾ ਸੀ ਵੀ ਚਲੋ ਜਦੋਂ ਨਵੀਂ ਪੁਰਾਣੀ ਕਰਾਓਗੇ ਨਾ ਅਗਲੇ ਸਾਲ, ਤੇ ਫਿਰ ਤੁਹਾਨੂੰ ਇਹ ਵੀ ਵੱਧ ਸਕਦੀ ਹੋਰ।
ਹੂੰ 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 ਅੱਛਾ, ਗਾੜੀ ਹੋਰ ਵਧਾ ਸਕਨੇ ਆ।
ਕਹਿੰਦੇ ਵਧਾ ਸਕਦੇ ਆ। ਹਾਂ।
ਇੱਕ ਗੱਲ ਦੀ ਨਾ ਮੈਨੂੰ ਖੁਸ਼ੀ ਵੀ ਆ ਤੇ ਇੱਕ ਗੱਲ ਦਾ ਥੋੜਾ ਡਰ ਵੀ ਹੁੰਦਾ ਵਾ।
ਹੈਂ, ਡਰ ਕਾਹਦਾ?
ਡਰ ਇਹ ਆਉਂਦਾ ਵਾ ਵੀ ਹੁਣ ਪੈਲੀ ਵੀ ਸਾਰੀ ਜਿਹੜੀ ਸਾਰੀ ਤੇ ਲਿਮਟ ਬਣਾ ਲਈ ਆ, ਉਹ ਵੀ ਵਿਆਜ ਲੱਗਣ ਡਿਆ ਪੈਣਾ ਵਾ।
ਹੂੰ, ਆਹੋ।
ਤੇ ਖੁਸ਼ੀ ਮੈਨੂੰ ਇਸ ਗੱਲ ਦੀ ਆ ਵੀ ਸਾਡਾ ਬੱਚਾ ਜਿਹੜਾ ਵਾ ਨਾ, ਉਹ ਕੰਮ ਨੂੰ ਤਾਂਹ ਚੁੱਕਣ ਦੀ ਸੋਚਣ ਡਿਆ ਵਾ।
ਉਹ ਚੱਲ ਯਾਰ, ਇਹ ਆ ਵੀ ਹੋਰ ਤਾਂ ਨਹੀਂ ਕਰ ਕੋਈ ਮਾੜੇ ਚੰਗੇ ਕੰਮ ਤੇ ਨਹੀਂ ਕਰਦਾ।
ਹੂੰ ਆਪਣੇ ਕੰਮ ਨੂੰ ਲੈ ਕੇ ਤੁਰ ਪਿਆ ਵਾ। ਠੀਕ ਵਾ ਨਾ?
ਹੂੰ ਹੂੰ, ਆਹੋ।
ਮੈਂ ਤਾਂ ਕਹਿੰਦੀ ਆ ਵੀ ਚੱਲ ਬੜਾ ਵਧੀਆ ਵਾ ਤੇ ਚੱਲ ਵਾਹਿਗੁਰੂ ਦੀ ਕੰਮ 'ਚ ਤਰੱਕੀਆਂ ਬਖਸ਼ੇ ਇਹਨੂੰ।
ਹੂੰ, ਓਏ ਉਹੀ ਗੱਲ ਵਾ, ਨਾਲ ਦਾ ਵੀ ਮੁੰਡਾ ਚੰਗਾ ਵਾ।
ਹੂੰ ਅੱਛਾ, ਚੰਗਾ ਘਰੋਂ ਸੌਖਾ ਵੀ।
ਆਹੋ, ਤੇ ਚੱਲ ਨਹੀਂ, ਚੰਗਾ ਬੰਦੇ ਉਹ ਵੀ।
ਅੱਛਾ ਅੱਛਾ, ਚੱਲ ਕੋਈ ਗੱਲ ਨਹੀਂ, ਜੇ ਤੇ ਇਹਦਾ ਕੰਮ ਚੜ ਗਿਆ ਤੇ ਫਿਰ ਤੇ ਲਿਮਟਾਂ ਲੁਮਟਾਂ ਝੱਟ ਲਾ ਲੈਣੀਆਂ ਇਹਨੇ, ਹਨਾ?
ਹੂੰ, ਉਹ ਚੱਲ ਯਾਰ, ਧੀਆਂ ਪੁੱਤਾਂ ਦਾ ਤੇ ਕਰਨਾ ਹੀ ਪੈਂਦਾ ਸਭ ਕੁਛ।
ਆਹ ਨਾਲੇ ਆ ਪੈਲੀ ਪੁਲੀ ਤੇ ਇਹਦੀ ਆ, ਆਪਾਂ ਕੀ ਕਰਨੀ ਆ, ਠੀਕ ਵਾ ਨਾ?
ਆਹੋ, ਉਹ ਤੇ ਗੱਲ ਆ, ਬਿਲਕੁਲ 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 ਬਿਲਕੁਲ।
ਅੱਜ ਵੀ ਇਹਦੀ ਤੇ ਕੱਲ ਵੀ ਇਹਦੀ। ਤੇ ਚੱਲ ਹੁਣ ਵਧੀਆ ਸਾਰਾ ਕੁਝ ਹੋ ਜੇ ਬਸ, ਹੋਰ ਕੁਝ ਨਹੀਂ ਚਾਹੀਦਾ।
ਨਹੀਂ ਨਹੀਂ, ਕੋਈ ਨਹੀਂ, ਵਧੀਆ ਕਰੂ ਮਹਾਰਾਜ, ਕੋਈ ਜੀ ਗੱਲ ਨਹੀਂ ਕੋਈ।
ਹੂੰ ਆਹੋ, ਚੱਲ ਕੋਈ ਨਹੀਂ, ਵਾਧੇ ਨੂੰ ਹੱਥ ਪਾਉਣ ਡਿਆ ਵਾ।
ਆਹੋ, ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਆਹੋ, ਤੇ ਬਣਾਵਾਂ ਚਾਹ ਫਿਰ?
ਬਣਾ ਘੁੱਟ ਕੇ ਚਾਹ, ਥੱਕ ਹੀ ਗਏ ਅੱਜ ਉੱਥੇ ਬਹਿ ਕੇ।
ਆਹੋ, ਚਲੋ ਕੋਈ ਨਹੀਂ, ਆ ਕਾਗਜ਼ ਤੁਹਾਡੇ ਰੱਖ ਲਾਂ।
ਹੂੰ, ਉੱਥੇ ਰਾਤ ਦਿਨ ਮਰਜ਼ੀ ਸਾਂਭ ਕੇ, ਫੇਰ ਲੋੜ ਪੈਣੀ ਦਿਨਾਂ ਚਾਰਾਂ ਇਹਨਾਂ ਨੂੰ।
ਕੋਈ ਨਹੀਂ, ਰੱਖ। ਚੰਗਾ।
ਮੇਰੀ ਗੱਲ ਸੁਣ ਅਗਮ, ਹੁਣ ਉੱਥੇ ਸਕੂਲੇ ਜਾ ਕੇ ਬੱਚਿਆਂ ਨਾਲ ਲੜੀ ਨਾ, ਠੀਕ ਆ? ਤੇ ਮੇਰਾ ਪੁੱਤ ਪੜ੍ਹਾਈ ਵੱਲ ਧਿਆਨ ਦੇਈਂ, ਫੇਰ ਹੀ ਤੂੰ ਪੜ੍ਹ ਲਿਖ ਕੇ ਅਫਸਰ ਬਣੇਗਾ। ਹਾਂ, ਲੜਨਾ ਨਹੀਂ ਪੁੱਤ ਉੱਥੇ, ਗੁੱਡ ਗੁੱਡ ਬੇਬੀ ਬਣ ਕੇ ਰਹੀਦਾ, ਫਿਰ ਮੈਮ ਕੁੱਟਦੇ ਨੇ। ਨਹੀਂ ਪੁੱਤ, ਹਾਂ ਪੁੱਤ, ਏਦਾਂ ਨਹੀਂ ਬੋਲੀਦਾ ਹੁੰਦਾ, ਫਿਰ ਮੇਰੇ ਪੁੱਤ ਨੇ ਅਫਸਰ ਨਹੀਂ ਬਣਨਾ।
ਕੀ ਦੇ ਗੱਲਾਂ ਕਰਨ?
ਕੁਛ ਨੀ, ਮੈਂ ਸਮਝਾਉਂਦੀ ਹਾਂ, ਮੈਂ ਕਿਹਾ ਵੀ ਉੱਥੇ ਨਿਆਣਿਆਂ ਨਾਲ ਲੜੀ ਨਾ, ਗੜੀਓ ਕਹਿੰਦਾ ਲੜਨਾ ਵਾ।
ਹੂੰ, ਠੀਕ ਹੈ, ਉਹਨੂੰ ਵੀ ਪਤਾ ਕਿਹੜੀ ਗੱਲ ਕਰਨੀ ਹੈ।
ਚਲ ਕੋਈ ਗੱਲ ਨਹੀਂ ਪਿੰਦਰ, ਇਹਨੂੰ ਭਾਵੇਂ ਨਹੀਂ ਪਤਾ, ਪਰ ਫਿਰ ਵੀ ਅਸੀਂ ਹੁਣ ਤੋਂ ਇਹਨੂੰ ਸਮਝਾਵਾਂਗੇ ਤੇ ਫਿਰ ਹੀ ਸਮਝ ਲੱਗੂਗੀ।
ਆਹ ਨਹੀਂ, ਗੱਲ ਤੇ ਤੇਰੀ ਸਹੀ ਹੈ। ਤੇ ਰੋਟੀ ਰੂਟੀ ਖਾਈ ਇਹਨੂੰ ਕਿ ਨਹੀਂ?
ਹਾਂਜੀ, ਰੋਟੀ ਮੈਂ ਖਵਾਲਤੀ ਤੇ ਤਿਆਰ ਵੀ ਕਰਤਾ ਵਾ, ਤੇ ਜਾਓ ਛੱਡ ਆਓ ਫਿਰ।
ਹੁਣ ਮੈਂ ਕਿਹਾ ਬੱਸੇ ਛੱਡ ਆਉਣਾ, ਤੇ ਆਂਦੇ ਗਿਆਰਾਂ ਬਾਰਾਂ ਵਜੇ ਆਣ ਕੇ ਲੈ ਜਾਇਓ।
ਹਾਂਜੀ, ਕੋਈ ਗੱਲ ਨਹੀਂ, ਫਿਰ ਲੈ ਆਇਓ ਤੁਸੀਂ।
ਫਿਰ ਤੋਂ ਲੈ ਲਾਂਗੇ ਕਿਸੇ ਦਾ ਸੰਦ ਤੇ ਮੈਂ ਲੈ ਆਵਾਂਗਾ।
ਹਾਂਜੀ ਠੀਕ ਆ।
ਚੱਲੀਏ ਫਿਰ, ਆਜੋ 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 ਆਜੋ।
ਹਾਂਜੀ, ਜਾਓ ਛੱਡ ਆਓ। ਵਾਹਿਗੁਰੂ ਜੀ, ਤੁਹਾਡਾ ਬੜਾ ਹੀ ਸ਼ੁਕਰ ਆ, ਤੁਹਾਡੀ ਕਿਰਪਾ ਦੇ ਨਾਲ ਨਾ ਮੇਰਾ ਪੁੱਤ ਵਧੀਆ ਸਕੂਲ ਵਿੱਚ ਪੈ ਗਿਆ ਵਾ। ਤੇ ਹੁਣ ਇਹਦੇ ਤੇ ਨਾ ਆਪਣਾ ਮਿਹਰ ਭਰਿਆ ਹੱਥ ਬਣਾ ਕੇ ਰੱਖਿਓ, ਇਹਦਾ ਮਾੜੇ ਪਾਸੇ ਵੱਲ ਨਾ ਧਿਆਨ ਜਾਏ, ਪੜ੍ਹ ਲਿਖ ਕੇ ਤੇ ਵਧੀਆ ਅਫਸਰ ਬਣ ਜੇ। ਤੇ ਨਾਲੇ ਪਿੰਦਰ ਨਾਲ ਗੱਲ ਕਰਦੀ ਆ ਕਿ ਇਹਨੂੰ ਇੱਕ ਦੋ ਸੂਟ ਹੋਰ ਲੈ ਦਈਏ।
ਮੰਮੀ, ਮੈਂ ਇਹਨਾਂ ਨੂੰ ਬੱਸੇ ਛੱਡਵਾਂ ਤੇ ਕਣਕ ਕੱਢਦੇ ਹੋ, ਆਟਾ ਖੰਡੀ ਹੈ ਨੀ ਨਵਦੀਪ, ਤੇ ਮੈਂ ਕਿਹਾ ਛੱਡ ਆਵਾਂਗਾ ਮੁੜ ਕੇ ਚੱਕੀ ਤੇ।
ਹਾਂ ਪੁੱਤ। ਚੱਲ ਉਹ ਤਾਂ ਮੈਂ ਕੱਢ ਦਿੰਨੀ, ਕੋਈ ਗੱਲ ਨਹੀਂ। ਮੈਂ ਕਿਹਾ ਹੁਣ ਤੂੰ ਇਹਨੂੰ ਬੱਸ ਤੇ ਜਾਣਾ ਇਹਨੇ, ਉਹ ਬੱਸ ਵਾਲੇ ਨੂੰ ਕਹੀਂ ਮੁੰਡੇ ਸਾਡੇ ਦਾ ਧਿਆਨ ਰੱਖੀ। ਤੇ ਨਾਲੇ ਆਂਦੇ ਨੇ ਚੰਗਿਆਂ ਸਕੂਲਾਂ 'ਚ ਭੰਗੂੜੇ ਵੀ ਲੱਗੇ ਹੁੰਦੇ, ਤੇ ਇਹ ਨਾ ਮੁੰਡਾ ਸਾਡਾ ਸੱਟ ਲਵਾ ਕੇ ਤੇ ਆ ਜੇ।
ਨਹੀਂ ਨਹੀਂ ਮੰਮੀ ਤੇ ਉਹ ਨਹੀਂ ਨਹੀਂ ਮੰਮੀ, ਉੱਥੇ ਸਾਰਾ ਧਿਆਨ ਰੱਖਦੇ ਨੇ।
ਪੁੱਤ ਲੜੀ ਨਾ ਕਿਸੇ ਨਾਲ, ਚੰਗਾ? ਚੱਲ ਮੇਰਾ ਪੁੱਤ ਉੱਥੇ ਖੇਡੀ ਨਿਆਣਿਆਂ ਦੇ ਨਾਲ ਤੇ ਸੱਟ ਨਾ ਲਵਾ ਲਈ, ਚੰਗਾ?
ਕੋਈ ਨਹੀਂ, ਦਸਾਂ ਦਿਨਾਂ ਚ ਇਹਨੇ ਆਪੇ ਹੋ ਜਾਣਾ ਭੇਤੀ।
ਆਹ
ਤੇ ਆ ਗਿਆ ਮੈਂ, ਬਸ ਇਹਨੂੰ ਛੱਡਵਾਂ ਫਿਰ।
ਛੱਡਿਆ ਕੋਈ ਨੀ। ਵੇਖ ਲਾ ਨਿਆਣੇ ਦੇ ਕੰਮ ਆਂਦਾ ਮੈਂ ਇਹ ਲੜਨਾ ਵਾ। ਦੱਸ ਉੱਥੇ ਤੂੰ ਪਹਿਲੇ ਦਿਨ ਥੱਲੇ ਚੱਲਿਆ ਨਿਆਣਿਆਂ, ਤੂੰ ਕੀ ਲੜਨਾ ਈ? ਮੈਂ ਹੁਣ ਏਦਾਂ ਕਰਨੀ, ਦਾਣੇ ਕੱਢ ਹੀ ਲੈਨੀ ਆ।
ਆਉਂਦੇ ਆ ਨਾ ਘਰ ਤੇ ਕਰਦੀ ਇਹਨਾਂ ਨਾਲ ਗੱਲ। ਚਲੋ ਹੁਣ ਮੰਮੀ ਨਾਲ ਕੰਮ ਕਰਾਉਣੀ ਆ, ਅਗਮ ਤੇ ਸਕੂਲ ਚਲ ਗਿਆ, ਉਹ ਇਕੱਲੇ ਦੇ ਨੇ ਵਿਚਾਰੇ ਕਰਨ।
ਮੈਂ ਕਿਹਾ ਦਾਣੇ ਕੱਢ ਹੀ ਲੈਨੀ ਆਂ। ਹਾਏ ਹਾਏ, ਭੜੋਲਾ ਤੇ ਖੜਕਣ ਡਿਆ ਵਾ। ਪਿਛਲੀ ਵਾਰੀ ਦਾਣੇ ਵੀ ਤੇ ਡੈਡੀ ਨੇ ਕੱਢੇ ਸੀ। ਤੇ ਵੇਖ ਲੈ ਬੰਦਿਆਂ ਦੇ ਕੰਮ ਬੰਦਿਆਂ ਵਾਲੇ, ਵੀ ਤੂੰ ਮੈਨੂੰ ਉਦੋਂ ਹੀ ਦੱਸ ਛੱਡ, ਮੈਂ ਕਿਸੇ ਆਂਢ ਗੁਆਂਢ ਕੇ ਥੋੜੀ ਜਿਹੀ ਕਣਕ ਮੰਗ ਲੈਂਦੀ।
ਮੰਮੀ ਇੱਥੇ ਕੀ ਕਰਨ ਦੇ ਹੋ?
ਨੀ ਪੀਣ ਕਰਨ ਲੱਗੀ ਹੈ, ਪਿੰਦਰ ਕਹਿਣ ਡਿਆ ਸੀ ਤੇ ਪਿਓ ਤੇਰੇ ਨੇ ਪਿਛਲੀ ਦੀ ਕਣਕ ਕੱਢੀ ਆ ਤੇ ਇੰਨਾ ਦੱਸਿਆ ਨੀ ਵੀ ਕਣਕ ਹੈ ਨਹੀਂ, ਤੇ ਭੜੋਲੇ 'ਚ ਤਾਂ ਕਣਕ ਹੀ ਹੈ ਨਹੀਂ, ਤੇ ਪੁੱਤ ਹੁਣ ਕਿੱਦਾਂ ਟਾਈਮ ਲੰਘੇਗਾ?
ਮੰਮੀ ਥੋੜੀ ਬਹੁਤੀ ਤੇ ਹੋਊਗੀ, ਏਡੀ ਗੱਲ ਵੀ ਨਾ।
ਨਹੀਂ ਪੁੱਤ, ਜੇ ਹੁੰਦੀ ਤਾਂ ਪਤਾ ਲੱਗ ਜਾਣਾ ਸੀ, ਪਰ ਉਹਨੇ ਕੱਢ ਲਈ ਹੋਣੀ ਹੱਥ ਹੁੱਥ ਮਾਰ ਕੇ, ਤੇ ਮੈਨੂੰ ਪਹਿਲਾਂ ਦੱਸਦਾ, ਮੈਂ ਕਿਸੇ ਕੋ ਮੰਗ ਲੈਂਦੀ।
ਤੇ ਹੁਣ ਮੰਮੀ ਫਿਰ ਕੀ ਕਰਾਂਗੇ?
ਹੁਣ ਕਿਤੇ ਜਾਨੀ ਆਂਢ ਗੁਆਂਢ ਪਤਾ ਕਰਨੀ ਆ, ਤੈਨੂੰ ਪਤਾ ਤਾਂ ਹੈਗਾ ਜੇ ਦੋ ਮਹੀਨੇ ਰਹਿੰਦੇ ਕਣਕ ਪੱਕਣੇ ਤੇ, ਤੇ ਕਿੱਦਾਂ ਟਾਈਮ ਕੱਢਣਾ।
ਚੱਲ ਹੁਣ ਨਾ ਪਰਮ ਗਏ ਆ ਡੈਡੀ ਦੇ ਨਾਲ ਤੇ ਮੰਮੀ ਵੀ ਮੈਨੂੰ ਲੱਗਦਾ ਉੱਧਰ ਕੋਈ ਕੰਮ ਹੀ ਕਰਨ ਡਏ ਆ। ਹੁਣ ਮੈਂ ਲਾਉਣੀ ਨਵ ਨੂੰ ਫੋਨ। ਇਹਦੀ ਮੈਂ ਥੋੜੀ ਜਿਹੀ ਕਰਦੀ ਨਾ ਖਾਤਰ, ਇਹ ਬੜੀ ਚਲਾਕ ਜਿਹੜੀ ਬਣਦੀ ਹੈ।
ਮੁੰਡਾ ਨਿਆਣਾ ਵਿਚਾਰਾ ਤੇ ਅੱਗੇ ਚੁੱਕ ਚੁਕਾ ਕੇ ਪੈਸੇ ਲਾਉਂਦੇ ਤੇ ਉਹਨੂੰ ਮੈਂ ਕਿੰਨੀ ਕੁ ਤੰਗੀ ਦੇਈ ਜਾਵਾਂ।
ਚਲੋ ਆ ਮੰਮੀ, ਫੋਨ ਪਤਾ ਨਹੀਂ ਕਿਹਦਾ ਆਉਣ ਡਿਆ ਵਾ।
ਵੇਖ ਲਾ ਮੇਰੀ ਧੀ, ਹੁਣ ਦੱਸ ਹੁਣ ਕੀ ਕਰਾਂਗੇ।
ਹੈਲੋ।
ਹਾਂ ਨਵ, ਕਿੱਦਾਂ? ਵਧੀਆ, ਠੀਕ ਆ, ਤੂੰ ਸੁਣਾ, ਘਰ ਠੀਕ ਆ ਸਾਰੇ? ਹਾਂ, ਇੱਥੇ ਵੀ ਠੀਕ ਹੀ ਆ, ਵਧੀਆ ਹੀ ਆ। ਆਹੋ, ਕੁਛ ਨਹੀਂ, ਬਸ ਮੈਂ ਤਾਂ ਉੱਦਾਂ ਹੀ ਲਾਇਆ ਅੱਜ, ਮੈਂ ਕਿਹਾ ਚੱਲ ਪੁੱਛਦੀ ਆ। ਤੇ ਉਹ ਤੂੰ ਤਾਂ ਮੈਨੂੰ ਦੱਸਿਆ ਨਹੀਂ, ਮੈਨੂੰ ਪਰਮ ਨੇ ਮੈਨੂੰ ਦੱਸਿਆ ਸੀ ਕਿ ਭਾਜੀ ਨੂੰ ਦਸ ਹਜ਼ਾਰ ਰੁਪਇਆ ਦਿੱਤਾ ਪਰਮ ਨੇ। ਤੂੰ ਬੜੀ ਚਲਾਕ ਨਿਕਲੀ ਹੈ, ਦੱਸ ਤਾਂ ਦਿੰਦੀ ਮੈਨੂੰ ਇੱਕ ਵਾਰੀ ਵੀ ਹਾਂ ਇਦਾਂ ਹੋਇਆ ਵਾ, ਉਹਨਾਂ ਨੇ ਦੇ ਦਿੱਤੇ ਆ ਪੈਸੇ। ਚੱਲ ਜੇ ਉਹ ਤਰਸ ਵਾਲੇ ਆ, ਉਹਨਾਂ ਨੇ ਮਾੜਾ ਮੋਟਾ ਤੁਹਾਡੇ ਤੇ ਤਰਸ ਕਰ ਲਿਆ ਤੇ ਤੂੰ ਹੀ ਮੈਨੂੰ ਦੱਸ ਦਿੰਦੀ ਘਰ ਜਾ ਕੇ। ਤੁਸੀਂ ਨਾ ਉਹਦਾ ਬਹੁਤਾ ਨਜਾਇਜ਼ ਫਾਇਦਾ ਨਾ ਚੱਕੋ ਕਿ ਹਾਂ ਜੇ ਉਹ ਮਾੜਾ ਮੋਟਾ ਤਰਸ ਕਰ ਲੈਂਦਾ ਤੇ ਤੁਸੀਂ ਉਹਦੇ ਕੋਲੋਂ ਪੈਸੇ ਮੰਗੀ ਜਾਂਦੇ ਆ। ਤੈਨੂੰ ਕੀ ਲੱਗਦਾ ਸੀ ਮੇਰੇ ਬੰਦੇ ਨੇ ਦੱਸਣਾ ਨਹੀਂ ਮੈਨੂੰ? ਉਹ ਮੈਨੂੰ ਹਰ ਇੱਕ ਗੱਲ ਦੱਸ ਦਿੰਦਾ ਵਾ। ਅਗਾਂਹ ਤੋਂ ਨਾ ਮੰਗੀ ਉਹਦੇ ਕੋਲੋਂ ਪੈਸੇ ਤੇ ਨਾ ਉਹਦੇ ਮੂਹਰੇ ਇਦਾਂ ਦੇ ਮੂੰਹ ਬਣਾਇਆ ਹੀ ਕਰੋ ਕਿ ਹਾਂ ਵੀ ਉਹਨੂੰ ਲੱਗੇ ਵੀ ਤੁਹਾਨੂੰ ਪੈਸਿਆਂ ਦੀ ਲੋੜ ਵਾ। ਉੱਤੋਂ ਤੁਸੀਂ ਉਹਨੂੰ ਸਕੂਲ ਵੀ ਨਾਲ ਲੈ ਗਏ ਆ ਵੀ ਹਾਂ ਸਾਰੀ ਜ਼ਿੰਮੇਵਾਰੀ ਮੁੰਡੇ ਦੀ ਉਹਦੇ ਸਿਰ ਤੇ ਪਾਤੀ ਆ, ਕੱਲ੍ਹ ਨੂੰ ਕੋਈ ਫੀਸ ਦੇਣੀ ਹੋਊਗੀ ਤਾਂ ਉਹ ਹੀ ਦਊਗਾ। ਉਹਨੇ ਆਪਣੇ ਘਰ ਦਾ ਨਹੀਂ ਕੁਛ ਦੇਖਣਾ ਹੈਗਾ। ਆਹੋ, ਆਪਣੇ ਘਰ ਦਾ ਆਪ ਹੀ ਦੇਖੋ, ਵਧੀਆ ਗੱਲ ਵਾ, ਇੱਧਰ ਨੂੰ ਨਾ ਮੂੰਹ ਚੁੱਕ ਕੇ ਆਇਆ ਕਰੋ।
ਚੱਲ ਚੰਗਾ ਭੈਣਾ, ਤੂੰ ਵੱਡੀ ਹੀ ਨਿੱਕੇ ਹੀ ਸਹੀ, ਗਲਤੀ ਹੋ ਗਈ ਸਾਡੇ ਕੋਲੋਂ ਤੇ ਮਾਫ ਕਰ ਦੇ ਸਾਨੂੰ। ਚੰਗਾ ਠੀਕ ਆ। ਇਹਨੂੰ ਚੰਗਾ ਤੇ ਰੱਬ ਮੈਨੂੰ ਕੋਈ ਭੈਣ ਨਾ ਹੀ ਦਿੰਦਾ, ਇੰਨੀਆਂ ਗੱਲਾਂ ਸੁਣਾਉਂਦੀ ਹੈ। ਫਿਰ ਕੀ ਹੋ ਗਿਆ ਜੇ ਤੁਹਾਡੇ ਕੋਲ ਚਾਰ ਪੈਸੇ ਹੈਗੇ ਨੇ? ਤੇ ਜੇ ਹੈਗੇ ਤੇ ਕਿਸੇ ਦੀ ਮਦਦ ਕਰ ਦੋਗੇ ਤੇ ਤਾਂ ਤੁਸੀਂ ਕਿਹੜੇ ਲਿੱਸੇ ਹੋ ਜਾਣਾ ਵਾ। ਕੋਈ ਹਾਲ ਨਹੀਂ ਇਹਦਾ ਵੀ, ਭੈਣ ਹੋ ਕੇ ਵੀ ਨਾ।
ਹਾਂ, ਇਹ ਨਾ ਮੈਂ ਇਹਦੀ ਕੀਤੀ ਥੋੜੀ ਜਿਹੀ ਤੇ ਤਾਂ ਹੀ ਸਹੀ ਰਹਿਣਾ ਇਹਨੇ, ਨਹੀਂ ਤੇ ਇਹਦਾ ਤਾਂ ਮੂੰਹ ਪੈ ਜਾਣਾ ਵਾ, ਇਹਨੇ ਤਾਂ ਫਿਰ ਪੈਸੇ ਮੰਗਿਆ ਕਰਨੇ ਆ ਉਹਦੇ ਕੋਲ ਵੀ ਹਾਂ ਸਾਨੂੰ ਉਹਨੇ ਦੇ ਹੀ ਦੇਣੇ ਆ।
ਭੈਣ ਹੋ ਕੇ ਵੀ ਨਾ ਆਪਣੀ ਭੈਣ ਦਾ ਦੁੱਖ ਨਹੀਂ ਸਮਝ ਸਕਦੀ ਤੇ ਇਹੋ ਜਿਹੀ ਭੈਣ ਨੂੰ ਕੀ ਕਰਨਾ। ਚਲ ਕੋਈ ਨਹੀਂ, ਵਾਹਿਗੁਰੂ ਤੇ ਆਸਾਂ ਨੇ ਸਾਡੀਆਂ, ਸਾਡੇ ਵੀ ਦਿਨ ਬਦਲਣਗੇ ਹੀ। ਕਿੰਨੇ ਕੁ ਦਿਨ ਅਸੀਂ ਕਿਸੇ ਦੀਆਂ ਗੱਲਾਂ ਸੁਣਨੀਆਂ ਨੇ।